ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਹੋ ਬਈ? ਜਿੱਦਾਂ ਕਿ Punjab Police ਦੀ ਆਨਸਰ ਕੀ ਆ ਚੁੱਕੀ ਹੈ ਤੇ ਜਿਹੜੀ ਉਹਦੀ ਆਬਜੈਕਸ਼ਨਸ ਹੈ ਉਹਦੀ ਵੀ ਲਾਸਟ ਡੇਟ ਹੈ, ਤਾਂ ਮੇਰੇ ਕੋਲ ਕੁਝ ਰੀਜ਼ਨਿੰਗ ਦੇ ਕੁਐਸਚਨ ਪਹੁੰਚੇ ਨੇ ਜਿਹੜੇ ਕਿ ਆਬਜੈਕਸ਼ਨ ਵਾਸਤੇ ਆਏ ਹੋਏ ਨੇ। ਅੱਛਾ, ਜਿਨ੍ਹਾਂ ਦੇ ਆਪਾਂ ਆਬਜੈਕਸ਼ਨ ਲਗਾ ਸਕਦੇ ਹਾਂ ਉਹਨਾਂ ਤੇ ਗੱਲ ਕਰਦੇ ਹਾਂ। ਅੱਛਾ, ਇਸ ਤੋਂ ਇਲਾਵਾ ਬਾਕੀ ਸਬਜੈਕਟ, ਚਾਹੇ ਜੀਕੇ ਦਾ ਹੈਗਾ, ਚਾਹੇ ਇੰਗਲਿਸ਼ ਦਾ, ਚਾਹੇ ਤੁਹਾਨੂੰ ਕੋਈ ਵੀ ਕੁਐਸਚਨ ਲੱਗਦਾ ਜਿਹਦੇ ਵਿੱਚ ਤੁਹਾਨੂੰ ਲੱਗਦਾ ਵੀ ਅਸੀਂ ਆਬਜੈਕਸ਼ਨ ਲਗਾਣੀ ਹੈ ਜਾਂ ਤੁਹਾਡਾ ਆਨਸਰ ਕੁਝ ਵੀ ਹੈ, ਤਾਂ ਇੱਕ ਵਾਰ ਤੁਸੀਂ ਇਸ ਨੰਬਰ ਦੇ ਉੱਪਰ ਅੱਜ ਉਸ ਕੁਐਸਚਨ ਨੂੰ ਸੈਂਡ ਜ਼ਰੂਰ ਕਰ ਦਿਆ ਜੇ, ਤਾਂ ਜੋ ਜੋ ਵੀ ਉਹਦੀ ਕਲੈਰੀਫਿਕੇਸ਼ਨ ਅਸੀਂ ਤੁਹਾਨੂੰ ਦੇ ਦਾਂਗੇ ਜੀ। ਤਾਂ ਆਜੋ ਜੀ, ਇੱਕ ਹੀ ਕੁਐਸਚਨ ਹੈ ਜਿਹਦੇ ਤੇ ਆਪਣੀ ਆਬਜੈਕਸ਼ਨ ਲੱਗਦੀ, ਆਨਸਰ ਜਿਹੜਾ ਸੀ ਉਹਨਾਂ ਨੇ ਆਨਸਰ ਦੱਖਣ ਦਿੱਤਾ ਹੋਇਆ। ਅੱਛਾ, ਕਹਿ ਕੀ ਰਿਹਾ? ਕਹਿੰਦਾ Z ਬਿੰਦੂ A ਤੋਂ A ਤੋਂ ਚੱਲਣਾ ਸ਼ੁਰੂ ਕਰਦਾ, ਪੂਰਬ ਵੱਲ ਜਾਂਦਾ ਹੈ ਬਾਰਾਂ ਕਿਲੋਮੀਟਰ, ਬਾਰਾਂ ਕਿਲੋਮੀਟਰ ਪੂਰਬ ਵੱਲ ਜਾਂਦਾ ਹੈ। ਅੱਛਾ, ਉਸ ਤੋਂ ਬਾਅਦ ਫਿਰ ਕੀ ਕਰਦਾ ਉਹ? ਖੱਬੇ ਮੋੜ ਲੈਂਦਾ ਹੈ, ਖੱਬਾ ਉੱਪਰਲੀ ਸਾਈਡ ਗਿਆਰਾਂ ਕਿਲੋਮੀਟਰ ਗਿਆ ਤੇ ਫਿਰ ਖੱਬੇ ਮੁੜਦਾ ਤੇ ਉੱਨੀ ਕਿਲੋਮੀਟਰ, ਉੱਨੀ ਕਿਲੋਮੀਟਰ ਖੱਬੇ ਚੱਲ ਜਾਂਦਾ। ਫਿਰ ਖੱਬੇ ਮੁੜਦਾ ਹੈ ਤੇ ਸਤਾਰਾਂ ਕਿਲੋਮੀਟਰ, ਸਤਾਰਾਂ ਕਿਲੋਮੀਟਰ ਥੱਲੇ ਆ ਗਿਆ ਤੇ ਆਖਰ ਵਿੱਚ ਫਿਰ ਖੱਬੇ ਮੁੜਦਾ ਸੱਤ ਕਿਲੋਮੀਟਰ ਚੱਲ ਜਾਂਦਾ, ਸੱਤ ਕਿਲੋਮੀਟਰ। ਤੇ ਪੁੱਛਿਆ ਕੀ ਗਿਆ? ਬਿੰਦੂ P ਤੋਂ, ਅੱਛਾ P ਤੇ ਪਹੁੰਚ ਜਾਂਦਾ A ਤੋਂ ਸ਼ੁਰੂ ਹੋ ਕੇ, ਬਿੰਦੂ P ਤੋਂ ਦੁਬਾਰਾ A ਤੱਕ ਵਾਪਸ A ਤੱਕ, ਯਾਨੀ ਕਿ A ਵਾਲਾ ਬਿੰਦੂ ਸੀ, ਇੱਥੇ ਵਾਪਸ ਜਾਣ ਲਈ ਤੁਹਾਨੂੰ ਗੱਡੀ ਕਿਹੜੀ ਦਿਸ਼ਾ 'ਚ ਚਲਾਣੀ ਪਏਗੀ? ਇਹਦੇ ਅਕੋਰਡਿੰਗ ਦੇਖੋ ਵੀ ਗੱਡੀ ਕਿਹੜੀ ਸਾਈਡ ਜਾਏਗਾ, ਉੱਪਰ ਉੱਤਰ ਵਾਲੀ ਸਾਈਡ ਤੇ ਉਹਨੂੰ ਗੱਡੀ ਚਲਾਣੀ ਪਏਗੀ। ਪਰ ਜਿਹੜਾ ਉਹਨਾਂ ਦਾ ਆਨਸਰ ਸੀ ਉਹ ਕੀ ਦਿੱਤਾ ਉਹਨਾਂ ਨੇ? ਦੱਖਣ ਦਿੱਤਾ ਹੋਇਆ। ਆਨਸਰ ਕੀ ਦਿੱਤਾ ਸੀਗਾ? ਦੱਖਣ ਦਿੱਤਾ ਸੀਗਾ। ਤਾਂ ਇਸ ਕੁਐਸਚਨ ਦਾ ਆਬਜੈਕਸ਼ਨ ਜਿਹੜੀ ਆਪਾਂ ਲਗਾ ਸਕਦੇ ਹਾਂ। ਔਰ ਦੂਸਰਾ ਆ ਦੇਖੋ, ਇੱਕ ਇਹਦਾ ਦੇਖੋ ਕੁਐਸਚਨ, ਕਹਿੰਦਾ P T ਦਾ ਭਰਾ ਹੈ, P T ਦਾ ਭਰਾ ਹੈ, ਅਗਰ ਭਰਾ ਹੈ ਤਾਂ ਮੇਲ ਹੈ। ਫਿਰ ਅੱਗੇ ਕਹਿੰਦਾ T S ਦੀ ਮਾਤਾ ਹੈ, T ਜਿਹੜੀ ਹੈ S ਦੀ ਮਾਤਾ ਹੈ, S ਦੀ ਮਾਤਾ ਹੈ ਤਾਂ ਫੀਮੇਲ ਹੈ। ਫਿਰ ਨਾਲ ਕੀ ਕਹਿ ਰਹੇ ਨੇ? S ਕਿਊ ਦੀ ਭੈਣ ਹੈ, S ਕੀ ਕਿਊ ਦੀ ਭੈਣ ਹੈਗੀ, ਭੈਣ ਹੈ ਤਾਂ ਫੀਮੇਲ। ਪੁੱਛਿਆ ਕੀ ਗਿਆ T ਦਾ, ਇਹ ਪੁੱਛਿਆ ਗਿਆ ਹੈ T ਦਾ ਕਿਊ ਦੇ ਨਾਲ ਕੀ ਸੰਬੰਧ ਹੈ। ਜਿਹੜੀ T ਹੈ ਕਿਊ ਦੀ ਕੀ ਲੱਗ ਰਹੀ ਹੈ? ਮਾਤਾ ਲੱਗ ਰਹੀ ਹੈ, ਬਟ ਆਨਸਰ ਜਿਹੜਾ ਸੀਗਾ ਉਹ ਪਿਤਾ ਦਿੱਤਾ ਹੋਇਆ ਸੀਗਾ, ਵੀ ਇਹਦਾ ਵੀ ਆਬਜੈਕਸ਼ਨ ਤੁਸੀਂ ਲਗਾ ਸਕਦੇ ਹੋ। ਮਾਤਾ ਸੀਗਾ ਆਨਸਰ, ਮਾਤਾ ਆਣਾ ਸੀਗਾ, ਬਟ ਆਨਸਰ ਵਿੱਚ ਉਹਨਾਂ ਨੇ ਪਿਤਾ ਦਿੱਤਾ ਹੋਇਆ। ਠੀਕ ਹੈ ਜੀ, ਅੱਜ ਉਸ ਤੋਂ ਬਾਅਦ ਦੇਖੋ ਇਸ ਕੁਐਸਚਨ ਦਾ, ਕਹਿੰਦਾ ਵੀ ਠੀਕ ਹੈ ਆਜੋ, ਕਹਿੰਦਾ ਉੱਤਰ ਵੱਲ ਮੂੰਹ ਕਰਕੇ ਬੈਠੇ ਛਿਆਨਵੇਂ ਵਿਦਿਆਰਥੀਆਂ ਦੇ ਇੱਕ ਕਤਾਰ ਹੈ, ਛਿਆਨਵੇਂ ਬੱਚੇ ਨੇ, ਛਿਆਨਵੇਂ ਛਿਆਨਵੇਂ ਬੱਚਿਆਂ ਦੇ ਇੱਕ ਕਤਾਰ ਦੇ ਵਿੱਚ ਈ ਜਿਹੜਾ ਹੈਗਾ ਖੱਬੇ ਤੋਂ ਬਾਰ੍ਹਵੇਂ ਸਥਾਨ ਤੇ, ਮਤਲਬ ਲੈਫਟ ਵਾਲੀ ਸਾਈਡ ਤੋਂ ਬਾਰ੍ਹਵੇਂ ਸਥਾਨ ਤੇ ਹੈ, ਲੈਫਟ ਵਾਲੀ ਸਾਈਡ ਤੋਂ ਬਾਰ੍ਹਵੇਂ ਸਥਾਨ ਤੇ। ਅੱਛਾ, ਉਸ ਤੋਂ ਬਾਅਦ ਕੀ ਕਹਿ ਰਹੇ ਨੇ? ਜਿਹੜਾ F ਹੈਗਾ E ਤੇ, F ਜਿਹੜਾ ਹੈਗਾ E ਦੇ ਰਾਈਟ ਵਾਲੀ, ਸੱਜੇ ਵਾਲੇ ਪਾਸੇ ਅਠਾਈਵੇਂ ਸਥਾਨ ਤੇ, ਯਾਨੀ ਕਿ ਅਠਾਈਵਾਂ। ਇਧਰਲੀ ਸਾਈਡ ਤੋਂ ਇਹਦਾ ਕਿੰਨਵਾਂ ਸਥਾਨ ਹੋ ਗਿਆ? ਚਾਲੀਵਾਂ ਸਥਾਨ ਹੋ ਜਾਏਗਾ। ਇਧਰਲੀ ਸਾਈਡ ਤੋਂ ਕਿੰਨਵਾਂ ਸਥਾਨ ਹੋ ਗਿਆ ਇਹਦਾ? ਚਾਲੀਵਾਂ ਸਥਾਨ ਹੋ ਗਿਆ। ਤਾਂ ਪੁੱਛੀ ਕੀ ਪੁੱਛਿਆ ਕੀ ਗਿਆ? ਤਾਂ ਲਾਈਨ ਦੇ ਸੱਜੇ ਪਾਸੇ ਤੋਂ F ਦਾ ਕਿੰਨਵਾਂ ਸਥਾਨ ਹੋਏਗਾ? ਦੇਖੋ ਜੀ, ਟੋਟਲ ਛਿਆਨਵੇਂ ਛਿਆਨਵੇਂ ਆਪਣੇ ਕੋਲ ਸਟੂਡੈਂਟ ਨੇ, ਚਾਲੀ ਮਾਈਨਸ ਕਰ ਦੋ, ਚਾਲੀ ਮਾਈਨਸ ਕਰਾਂਗੇ, ਛਪੰਜਾ ਪਲੱਸ ਇੱਕ ਕਰ ਦਾਂਗੇ, ਤਾਂ ਰਾਈਟ ਸਾਈਡ ਤੋਂ ਦਾ ਸਤਵੰਜਵਾਂ, ਸਤਵੰਜਵੀਂ ਰੈਂਕ ਸੀਗਾ। ਇਹ ਮੇਰੇ ਕੋਲ ਪਹੁੰਚਿਆ ਸੀਗਾ, ਬਟ ਇਹਦਾ ਆਨਸਰ ਸਹੀ ਹੀ ਦਿੱਤਾ ਹੋਇਆ ਸੀਗਾ, ਸਤਵੰਜਾ ਹੀ ਇਹਦਾ ਆਨਸਰ ਆਏਗਾ ਔਰ ਆਪਸ਼ਨ ਦੇ ਵਿੱਚ ਵੀ ਸਤਵੰਜਾ ਹੀ ਸੀਗਾ। ਤੇ ਇੱਕ ਲਾਸਟ ਕੁਐਸਚਨ ਇਹ ਪਹੁੰਚਿਆ ਸੀਗਾ, ਤਾਂ ਕਹਿੰਦੇ ਚਿੱਤਰ ਚੁਣਨਾ ਸੀਗਾ ਵੀ ਕਿਹਦੇ ਨਾਲ ਇਹ ਪ੍ਰੋਪਰ ਵੇ ਦੇ ਨਾਲ ਬਣ ਰਿਹਾ ਸੀ, ਤੇ ਇਹਦਾ ਆਨਸਰ ਜਿਹੜਾ ਸੀਗਾ ਡੀ ਬਣਦਾ ਸੀਗਾ। ਦੇਖੋ ਜੀ, ਇਹਨੂੰ ਪ੍ਰੋਪਰ ਆਪਾਂ ਜੇਕਰ ਸ਼ੇਪ ਦੇ ਵਿੱਚ ਬਣਾਈਏ ਤਾਂ ਆਹ ਵਾਲਾ ਹੀ ਸਾਡੇ ਕੋਲ ਸੇਮ ਬਣ ਰਿਹਾ, ਪਰ ਉਹਨਾਂ ਨੇ ਜਿਹੜੀ ਆਪਸ਼ਨ ਦਿੱਤੀ ਸੀ, ਮੇਰੇ ਖਿਆਲ ਸੀ ਦਿੱਤੀ ਹੋਈ ਸੀ, ਤਾਂ ਇਹਦੇ ਤੇ ਵੀ ਤੁਸੀਂ ਆਬਜੈਕਸ਼ਨ ਲਗਾ ਸਕਦੇ ਹੋ। ਤਾਂ ਇਹ ਸੀਗੇ ਕੁਝ ਚਾਰ ਪੰਜ ਕੁਐਸਚਨ ਜਿਹੜੇ ਮੇਰੇ ਕੋਲ ਪਹੁੰਚੇ ਸੀਗੇ। ਇਸ ਤੋਂ ਇਲਾਵਾ ਤੁਸੀਂ ਜੋ ਵੀ ਤੁਹਾਡੇ ਡਾਊਟ ਨੇ, ਜੋ ਵੀ ਆਬਜੈਕਸ਼ਨ ਲਗਾਉਣਾ ਚਾਹੁੰਦੇ ਹੋ, ਜੋ ਵੀ ਚਾਹੇ ਉਹ ਜੀਕੇ ਦੇ ਨੇ, ਚਾਹੇ ਉਹ ਮੈਥ ਦੇ ਨੇ, ਚਾਹੇ ਕੰਪਿਊਟਰ ਦੇ, ਰੀਜ਼ਨਿੰਗ ਦੇ, ਜਿਸੇ ਵੀ ਸਬਜੈਕਟ ਦੇ, ਤਾਂ ਇਸ ਨੰਬਰ ਦੇ ਉੱਪਰ ਅੱਜ ਜਲਦੀ ਤੋਂ ਜਲਦੀ ਉਹ ਸੈਂਡ ਕਰਦੇ ਆ ਜੇ, ਤਾਂ ਜੋ ਅਸੀਂ ਜਿਹੜੇ ਵੀ ਲੱਗਦੇ ਨੇ ਆਬਜੈਕਸ਼ਨ ਵਾਲੇ ਹੋਣਗੇ, ਉਹਦੇ ਤੇ ਫਿਰ ਇੱਕ ਵੀਡੀਓ ਹੋਰ ਬਣਾ ਦਾਂਗੇ। ਤਾਂ ਠੀਕ ਹੈ ਜੀ, thank you so much.